ਕਿਵੇਂ ਜੀ ਸਾਰੇ, ਹਾਜ਼ਰ ਹਾਂ ਇੱਕ ਹੋਰ ਵੀਡੀਓ ਲੈ ਕੇ। ਪਹਿਲਾਂ ਵੇਖਾਂਗੇ ਵੀਡੀਓ ਤੇ ਫਿਰ ਪੜਾਂਗੇ ਲੋਕਾਂ ਦੇ ਘੈਂਟ ਘੈਂਟ ਕਮੈਂਟ। ਚਲੋ ਸ਼ੁਰੂ ਕਰਦੇ ਹਾਂ।
ਪਰ ਤੂੰ ਤੇ ਸਾਨੂੰ ਭੁੱਲ ਹੀ ਗਈ ਐ, ਨੀ ਅਸੀਂ ਤੈਨੂੰ ਭੁੱਲੇ ਨੀ। ਤੂੰ ਬੈਠ ਗਈ ਕੈਨੇਡਾ ਜਾ ਕੇ ਨੀ ਹਾਏ।
ਅੰਕਲ, ਟਾਈਮ ਲੱਗੂ ਤੇ ਕੱਥੂ ਨੰਗਲ ਆ ਜੀ, ਸ਼ਰਮਾ ਡੈਂਟਲ ਤੋਂ ਤੈਨੂੰ ਦੰਦ ਲਵਾ ਦੇਵਾਂਗੇ। ਦੁੱਧ ਦੰਦ ਡਿੱਗੇ ਐ, ਅਜੇ ਤਾਂ ਨਵੇਂ ਆਉਣਗੇ। ਬਾਪੂ ਸਬਰ ਰੱਖ, ਕੋਈ ਨਾ ਕੋਈ ਹੋਰ ਮਿਲ ਜੂ, ਬਹੁਤ ਟਾਈਮ ਪਿਆ। ਦੰਦ ਤਾਂ ਆ ਹਾਥੀ ਦਾ ਹੀ ਲਵਾਇਆ ਲੱਗਦਾ। ਦੰਦ ਕੁੜੀ ਦੇ ਪਾਪੇ ਨੇ ਤੋੜੇ ਆ। ਪਾਪਾ, ਹੁਣ ਤੇ ਦੰਦ ਵੀ ਇੱਕੋ ਰਹਿ ਗਿਆ।
ਪੁੱਤ, ਐਵੇਂ ਮੱਛ ਰਹਿਣਾ ਫਿਰ।
ਬਾਪੂ ਦੀਆਂ ਵਿਚਕਾਰੋਂ ਮੁੱਛਾਂ ਉੱਡੀਆਂ ਨੇ, ਉਸ ਨੇ ਤਾਂ ਜਾਣਾ ਹੀ ਸੀ।
Excuse me, please stop it. Don't say that. Come on, baby.
ਬਾਪੂ, ਤੈਨੂੰ ਸੈਡ ਦੇਖ ਸਾਡਾ ਹੱਸਣ ਨੂੰ ਜੀ ਕਰਦਾ ਈ। ਜਿੰਨੇ ਪੈਸੇ ਤੂੰ Song ਤੇ ਖਰਚ ਕੀਤੇ, ਇੰਨੇ ਤੂੰ ਦੰਦ ਹੀ ਲਗਵਾ ਲੈਂਦਾ। ਨਿੱਕੇ ਵੀਰ, ਤੈਨੂੰ ਕਿਹੜੀ ਧੋਖਾ ਦੇ ਗਈ ਆ?
ਪਰ ਤੂੰ ਤੇ ਸਾਨੂੰ ਭੁੱਲ ਹੀ ਗਈ ਐ।
ਤਾਇਆ, ਤੂੰ ਵੀ ਭੁੱਲ ਗਿਆ ਨਕਲੀ ਦੰਦ ਲਾਉਣੇ। ਬਾਬਾ, ਤੇਰਾ ਦੰਦ ਵੀ ਡਿੱਗਣਾ ਭੁੱਲ ਗਿਆ ਲੱਗਦਾ।
ऐसा मत करो मेरी जान, लाइफ में कुछ अच्छा करो यार।
ਬਾਬਾ ਥੋੜਾ ਜਿਹਾ ਹੋਰ ਵੱਡਾ ਹੋ ਕੇ ਗਾਉਣ ਲੱਗਣਾ ਸੀ।
Don't say that. Come on, baby.
ਜੇ ਕੋਈ ਪਿਆਰ ਨਾਲ ਸੱਦੇ, ਅਸੀਂ ਆਵਾਂਗੇ ਜ਼ਰੂਰ। ਉਹ ਥਾਂਏ ਮਰ ਜਾਵੇ ਜਿਹੜਾ ਸੱਦੇ ਤੋਂ ਨਾ ਆਵੇ, ਉਹ ਥਾਂਏ ਮਰ ਜਾਵੇ ਜਿਹੜਾ ਸੱਦੇ ਤੋਂ ਨਾ ਆਵੇ। ਜਿਉਂਦੇ ਰਹੇ ਤਾਂ ਮਿਲਾਂਗੇ ਰੱਖ ਵਾਰੀ, ਮਰ ਗਏ ਤਾਂ ਯਾਦ ਨਾ ਕਰੀਂ।
ਬਸ ਤੇਰੀਆਂ ਇਹੀ ਗੱਲਾਂ ਇੱਕ ਦਿਨ ਮੇਰੀ ਮੌਤ ਦਾ ਕਾਰਨ ਬਣਨਗੀਆਂ। ਸ਼ਾਇਰੀ ਸੁਣ ਕੇ ਮੇਰੇ ਫੇਫੜੇ ਨੇ ਕੰਮ ਕਰਨਾ ਬੰਦ ਕਰਤਾ।
ਭਗਵਾਨ।
ਮਰੋ ਤਾਂ ਸਹੀ, ਯਾਦ ਰੱਖ ਲਵਾਂਗੇ।
Oh, excuse me, please stop it.
ਮੈਂ ਤੇ ਮਰ ਕੇ ਵਾਪਸ ਆ ਗਿਆ। ਸਾਰੀ ਸ਼ਾਇਰੀ ਟਰੱਕਾਂ ਵਾਲਿਆਂ ਨੇ ਕਾਪੀ ਕਰ ਲਈ ਤੁਹਾਡੀ। ਗੁਰਦਾ ਟੱਚ ਸ਼ਾਇਰੀ, ਕਾਤਲ ਲਿਖਾਰੀ।
ਐਵੇਂ ਧਮਕੀਆਂ ਧਮਕੀਆਂ ਦੇਣੀਆਂ ਬੰਦ ਕਰ ਦੇ।
ਜੇ ਤੇਰੀ ਸ਼ਾਇਰੀ ਗਾਲਿਬ ਸੁਣ ਲੈਂਦਾ, ਉਸਨੇ ਸ਼ਾਇਰੀ ਲਿਖਣ ਤੋਂ ਪਹਿਲਾਂ ਹੀ ਮਰ ਜਾਣਾ ਸੀ। ਵੈਰ ਨੇ ਦਿਲ ਤੋੜ ਦਿੱਤਾ ਈ ਤੂੰ ਮਰਨ ਦਾ ਨਾਮ ਲੈ ਕੇ। ਆਂਟੀ, ਇਹ ਸ਼ੇਅਰ ਤੁਸੀਂ ਕਾਪੀਰਾਈਟ ਕਰਵਾ ਲਵੋ, ਐਵੇਂ ਕਿਤੇ ਦੇਬੀ ਭਾਜੀ ਤੁਹਾਡੀਆਂ ਲਾਈਨਾਂ ਚੋਰੀ ਨਾ ਕਰ ਲੈਣ।
Si no le ayuda a la fábrica, el camión les da.
ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।